ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਲੋ ਜੀ ਮਿੱਤਰੋ, ਬਾਈ ਪ੍ਰੋਟੈਕ ਹੈ ਜਿਹੜਾ ਨਵੇਂ ਪਲੇਟਫਾਰਮ ਵਾਲਾ ਰੋਪੜ ਏਜੰਸੀ ਦੇ ਵਿੱਚ ਵੀ ਪਹੁੰਚ ਗਿਆ ਜੀ। ਠੀਕ ਹੈ, ਕੱਲ ਵੀ ਇਹਦੀ ਛੋਟੀ ਜਿਹੀ ਆਪਾਂ ਨੇ ਵੀਡੀਓ ਪਾਈ ਸੀ ਤੇ ਅੱਜ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਨਾਲ ਆਪਣੇ ਬਾਈ ਸੁਰਿੰਦਰ ਹੈ। ਹੋਰ ਸੁਰਿੰਦਰ ਵੀਰੇ?
ਹਾਂਜੀ, ਵਧੀਆ ਮਹਾਰਾਜ।
ਠੀਕ ਹੈ ਜੀ।
ਹਾਂਜੀ
ਸੁਰਿੰਦਰ ਬਾਈ, ਆ ਗਿਆ ਆਪਣੇ ਕੋਲ ਸਵਰਾਜ ਨਵਾਂ?
ਹਾਂਜੀ ਵੀਰੇ, ਕੱਲ੍ਹ ਆ ਗਿਆ ਸੀਗਾ ਸ਼ਾਮ ਨੂੰ
ਠੀਕ ਆ, ਆਜੋ ਵੀਰੇ, ਮਾੜਾ ਨੇੜੇ ਤੋਂ ਆ ਕੇ ਦਿਖਾਓ ਟਰੈਕਟਰ ਚੰਗੀ ਤਰ੍ਹਾਂ।
ਤੇ ਕੱਲ੍ਹ ਨੂੰ ਭੇਜਣਾ ਮਾੜਾ ਜਿਹਾ ਬੱਲੋਵਾਲ ਸੋਖੜੀ ਮੇਲੇ ਤੇ।
ਓਕੇ, ਕੱਲ੍ਹ ਨੂੰ ਮੇਲਾ ਹੈ ਨਾ ਬਾਈ?
ਹਾਂਜੀ ਹਾਂਜੀ
ਤੇ ਸੋ ਬੇਨਤੀ ਆ ਬਾਈ, ਸਾਡੇ ਲੋਕਲ ਵੀਰ ਜਿੰਨੇ ਵੀ ਆ ਉੱਥੇ ਸਾਰੇ ਵੀਰ ਪਹੁੰਚਿਓ ਜਰੂਰ। ਠੀਕ ਹੈ ਜੀ।
ਹਾਂਜੀ
ਉੱਥੇ ਜਿੰਨੇ ਵੀ ਨਵੀਂ ਨਵੀਂ ਮਸ਼ੀਨਰੀ ਆ ਹੋਰ ਸਾਰੇ ਉੱਥੇ ਲੈ ਕੇ ਜਾਓਗੇ ਅਸੀਂ। ਬਾਈ ਜਾਓਗੇ ਤੁਸੀਂ ਵੀ?
ਹਾਂਜੀ ਹਾਂਜੀ
ਓਕੇ, ਠੀਕ ਆ। ਸੁਰਿੰਦਰ ਵੀਰੇ, ਮਾੜਾ ਜਿਹਾ ਪਾ ਚਾਨਣਾ ਆਪਣੇ ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਆ ਚੈਨਲ ਤੇ, ਉਹਨਾਂ ਨੂੰ ਦੱਸੀਏ ਮਾੜਾ ਜਿਹਾ ਵੀ ਕੀ ਕੀ ਇਹਦੇ 'ਚ ਕੰਪਨੀ ਨੇ ਕਰਿਆ। ਠੀਕ ਹੈ, ਕਿਆ ਕਿਆ ਫਰਕ ਪਾਇਆ। ਚਲੋ ਰੰਗ ਤਾਂ ਦਿਖਦਾ ਹੀ ਆਪਾਂ ਨੂੰ।
ਹਾਂਜੀ।
ਠੀਕ ਆ,
ਮੇਨ ਤਾਂ ਰੰਗ ਦਾ ਹੀ ਆ ਗਿਆ ਜੀ।
ਮੇਨ ਰੰਗ ਹੈ ਬਾਈ। ਹਾਂ ਠੀਕ ਹੈ ਬਾਈ, ਓਕੇ ਓਕੇ।
ਸ਼ੁਰੂ ਕਰੀਏ ਆਪਾਂ। ਇਹਨਾਂ ਨੇ ਜਿਹੜਾ ਲੋਗੋ ਕਰੇ ਬਣਾਇਆ ਮੂਹਰੇ, ਇਹ ਵੀ ਕ੍ਰੋਮ 'ਚ ਕਰਤਾ ਜੀ।
ਹਾਂ ਬਾਈ, ਸ਼ੁਰੂ ਤੋਂ ਆਪਾਂ ਸ਼ੁਰੂ ਕਰਦੇ ਆਂ।
ਹਾਂਜੀ,
ਲੋਗੋ ਦਿਖਾ ਦੇ ਬਾਈ। ਲੋ ਜੀ, ਲੋਗੋ ਇਹਨਾਂ ਨੇ ਬਾਈ ਉੱਪਰ ਉਹ ਦੇਤੀ ਕਰੋਮ।
ਤੇ ਫਰੰਟ ਹਿੱਸਾ ਪਹਿਲਾਂ ਨਾਲ ਤੇ ਫਿਨਿਸ਼ਿੰਗ ਵਗੈਰਾ, ਡਬਲ ਐਕਟਿੰਗ ਪਾਵਰ ਸਟੀਅਰਿੰਗ ਕਰਤਾ ਜੀ।
ਪਹਿਲਾਂ ਵਾਲਾ ਲੋਗੋ ਉਹ ਖੜਾ ਦੂਜਾ, ਪਹਿਲਾਂ ਵਾਲਾ ਲੋਗੋ ਸੇਮ। ਠੀਕ, ਪਹਿਲਾਂ ਸਿੰਗਲ ਦਾ ਬਾਈ, ਪਹਿਲਾਂ ਸਿੰਗਲ ਦਾ ਬਾਈ।
ਪਹਿਲਾਂ ਸਿੰਗਲ ਆਉਂਦਾ ਸੀਗਾ ਜਿਹੜਾ ਆਪਣਾ 3 ਸਪੀਡ ਆਉਂਦਾ ਸੀ।
ਠੀਕ ਹੈ ਜੀ। ਜਿਹੜਾ ਸਟੀਅਰਿੰਗ ਹੈ ਬਾਈ, ਇਹ ਪਹਿਲਾਂ ਇਹਨੂੰ ਸਿੰਗਲ ਜੈਕ ਤਾ, ਹੁਣ ਇਹਨੂੰ ਸੈਂਟਰ ਜੈਕ ਕਰਕੇ ਡਬਲ ਐਕਟਿੰਗ ਕਰਤਾ।
ਹਾਂਜੀ, ਤੇ ਇਹਦਾ ਸਟੀਅਰਿੰਗ ਆਇਲ ਵੀ ਹੁਣ ਪਿੱਛੇ ਤੋਂ ਹੀ ਕਰਤਾ।
ਠੀਕ ਹੈ,
ਪਹਿਲਾਂ ਆਪਣੇ ਅਲੱਗ ਲਾਉਂਦੇ ਸੀਗੇ ਨਾ ਇਹਦੇ ਨਾਲ।
ਓਕੇ। ਪਹਿਲਾਂ ਅੰਦਰ ਸੀ ਲੱਗੀ ਹੋਈ ਬੋਤਲ ਇਹਦੀ।
ਹਾਂਜੀ, ਉਹ ਹੁਣ ਬੋਤਲ ਕੋਈ ਨਹੀਂ ਹੈਗੀ ਅੰਦਰ, ਪਿਛਲੇ ਹਿੱਸੇ ਨਾਲ ਕਰਤਾ।
ਅੱਛਾ, ਯਾਨੀ ਕਿ ਹੁਣ ਪਿਛਲੇ ਹਿੱਸੇ ਨਾਲ ਕਰਤਾ, ਜਿਹੜਾ ਆਪਣਾ ਪਿਛਲਾ ਹਿੱਸੇ ਦਾ ਤੇਲ ਉਹਦੇ 'ਚ ਘੁੰਮੂਗਾ।
ਹਾਂਜੀ, ਤੇ ਲਿਫਟ ਪੰਪ ਵੱਡਾ ਕਰਤਾ ਇਹਦਾ।
ਓਕੇ, ਅੱਛਾ, ਲਿਫਟ ਕਪੈਸਿਟੀ ਵਧਾਤੀ।
ਹਾਂਜੀ, ਲਿਫਟ ਕਪੈਸਿਟੀ ਇਹਦੀ 2500 kg ਕਰਤੀ, ਪਹਿਲਾਂ 2000 kg ਸੀਗੀ।
ਠੀਕ ਆ, ਮਤਲਬ ਕਿ ਹੁਣ ਇਹ 25 ਕੁਇੰਟਲ ਤੱਕ weight ਐਨ ਵਧੀਆ ਚੱਕ ਸਕਦਾ।
ਹਾਂਜੀ ਹਾਂਜੀ, ਯਾਨੀ ਕਿ ਸੁਪਰ ਸੀਡਰ ਵਗੈਰਾ ਤੇ ਅੱਗੇ ਜੇ ਮਾੜੀ ਮੋਟੀ ਦਿੱਕਤ ਆਉਂਦੀ ਵੀ ਤੀ ਤਾਂ ਉਹ 'ਤੇ ਪਲੱਸ ਆ ਗਿਆ ਜੀ।
ਠੀਕ, ਤੇ ਠੀਕ ਆ, ਠੀਕ ਆ ਬਾਈ। ਤੇ ਬਾਈ ਆ ਵੀ ਦੇ ਦਿੱਤਾ ਦੇਖੋ, ਇਹ ਬਾਈ ਜਾਣੀ ਕਿ ਟਰੈਕਟਰ ਦੀ ਆਪਾਂ ਚੈੱਕ ਕਰ ਸਕਦੇ।
ਤੇ ਸਮਾਰਟ ਕੰਟੈਕਟ ਆ ਗਈ ਜੀ ਇਹਦੇ 'ਚ। ਆਉਣ ਵਾਲੇ ਸਮੇਂ ਯਾਨੀ ਕਿ ਇੱਕ ਜਿਵੇਂ ਆਪਾਂ GPS ਕਹਿ ਦਿੰਦੇ ਆਪਣੇ ਸਿੱਧੇ ਜਿਹੇ ਲਫ਼ਜ਼ਾਂ ਵਿੱਚ, ਉਹ ਚੀਜ਼ ਆ ਗਈ ਜੀ।
ਠੀਕ ਹੈ, GPS ਲਾਤਾ ਇਹਦੇ 'ਚ। ਓਕੇ ਓਕੇ,
ਉਹ ਫਿਊਲ ਵਗੈਰਾ ਇਹਦੇ 'ਚ ਦੱਸੂਗੀ, ਸਰਵਿਸ ਦਾ ਅਲਰਟ ਆਊਗਾ ਇਹਦੇ 'ਚ।
ਮਤਲਬ ਕਿ ਆਪਾਂ ਫੋਨ ਤੇ ਵੀ ਦੇਖ ਸਕਦੇ ਇਹਨੂੰ।
ਹਾਂਜੀ ਹਾਂਜੀ, ਉਹ ਆਪਣੇ ਫੋਨ ਨਾਲ ਕੰਟੈਕਟ ਆਊਗੀ ਜੀ।
ਓਕੇ ਓਕੇ, ਠੀਕ ਆ ਬਾਈ, ਠੀਕ। ਤੇ ਬਾਈ ਜਿਹੜਾ ਡੀਜ਼ਲ ਫਿਲਟਰ ਇਹਦਾ ਪਹਿਲਾਂ ਵੀ ਆਪਣਾ ਸਿੰਗਲ ਹੀ ਆਉਂਦਾ ਤਾ ਹਨਾ?
ਸਿੰਗਲ ਆਉਂਦਾ ਸੀਗਾ ਜੀ ਇਹ ਤਾਂ।
ਹਾਂ, ਇਹਦਾ ਬਾਈ ਸਾਰੀਆਂ ਕੰਪਨੀ ਸਿੰਗਲ ਦੇਣ ਲੱਗ ਗਈਆਂ ਹਨਾ।
ਹਾਂਜੀ ਵੀਰੇ,
ਹਾਂ, ਬਾਕੀ ਜਿਹੜੀ ਸਭ ਤੋਂ ਮੇਨ ਚੀਜ਼ ਹੈ ਜਿਹਨੂੰ ਲੋਕ ਚਾਹੁੰਦੇ ਤੇ ਬਾਈ ਉਹ ਮਤਲਬ ਕਿ ਆਹ ਚੀਜ਼ ਆ ਪਲੇਟਫਾਰਮ।
ਸਹੀ ਗੱਲ ਆ, ਉਹ ਬਾਅਦ ਚ ਲਵਾਉਣਾ ਪੈਂਦਾ ਤਾਂ ਨਹੀਂ ਕਈ ਬੰਦਿਆਂ ਦੀ ਜ਼ਰੂਰੀ ਤੇ ਜੀ।
ਹਾਂ, ਕਿਉਂਕਿ ਹੋਰ ਸਾਰੀਆਂ ਟਰੈਕਟਰ ਕੰਪਨੀਆਂ ਬਾਈ ਦੇ ਰਹੀਆਂ ਨੇ ਪਲੇਟਫਾਰਮ, ਸਵਰਾਜ ਵਿੱਚ ਥੋੜ੍ਹੀ ਜਿਹੀ ਇਹ ਚੀਜ਼ ਦੀ ਕਮੀ ਤੀ, ਹਰੇਕ ਬੰਦਾ ਚਾਹੁੰਦਾ ਤਾਂ ਵੀ ਚੱਲ ਇਹ ਵੀ ਉਹ ਦੇਣ ਪਲੇਟਫਾਰਮ ਹਨਾ।
ਹਾਂਜੀ ਹਾਂਜੀ, ਤੇ ਗੇਅਰ ਵੀ ਨੈਚੁਰਲ ਕਰਤੇ ਵੀਰੇ ਹੁਣ, ਜਿਵੇਂ ਪਹਿਲਾਂ ਤਾਂ ਆਪਣੇ ਸਿੰਪਲ ਟਰੈਕਟਰ ਦਾ ਵੀ ਦੂਜੇ ਤਰ੍ਹਾਂ ਹੀ ਚੱਕੇ ਵੇ ਤੇ ਗੇਅਰਾਂ ਦਾ ਜਿਵੇਂ 969 ਦੇ ਆਪਣੇ ਸਾਰੇ।
ਤੇ ਨਹੀਂ ਗੇਅਰ ਹੁਣ ਥੋੜ੍ਹੇ ਜਿਹੇ ਮੈਂ ਦੇਖਿਆ ਗੇਅਰ ਥੋੜ੍ਹੇ ਵਧੀਆ ਤਰੀਕੇ ਨਾਲ ਪੈਣ ਲੱਗ ਗਏ, ਰਲੇ ਪੈਣ ਲੱਗ ਗਏ ਹਨਾ।
ਹਾਂਜੀ, ਵਧੀਆ ਵਧੀਆ, ਬਹੁਤ ਬਹੁਤ।
ਠੀਕ ਆ,
ਡਿਫੈਂਸ਼ਰ ਲੋਕ ਵੱਡਾ ਕਰ,
ਓਕੇ ਬਾਈ,
ਦੱਬਣ 'ਚ ਬਹੁਤ ਆਸਾਨੀ ਆ ਹੁਣ।
ਠੀਕ ਆ,
ਤੇ ਹੈਂਡ ਬ੍ਰੇਕ ਤਾਂ ਜਮਾਂ ਹੀ ਮਲਾਈ ਓ ਆ।
ਓਕੇ, ਹੈ ਬਿਲਕੁਲ ਬਿਲਕੁਲ ਬਾਈ।
ਗੱਡੀ ਦੀ ਵੀ ਕੈੜੀ ਲੱਗਦੀ ਆ, ਦੇਖੋ ਚੱਕ ਕੇ।
ਉਹਦੇ ਗਾਣੇ, ਬਾਈ ਦੇ ਗਾਣੇ ਕਹਿੰਦਾ ਲੈ ਵੀ ਹੁਣ ਕਹਿੰਦਾ ਇੱਥੇ ਦੇ ਪਤਾਸੇ ਭੋਰੂਗਾ ਇਹ ਐਂ ਕਰਕੇ ਹੈਂ।
ਸਹੀ ਗੱਲ ਆ।
ਹਾਂ,
ਕਲੱਚ ਤਾਂ ਦੱਸਦਾ ਹੀ ਆ ਦੱਬੇ ਤੇ।
ਬਿਲਕੁਲ ਦੱਸਦਾ ਬਾਈ ਇੱਥੇ, ਸਹੀ ਗੱਲ ਆ।
ਸਟੀਅਰਿੰਗ ਦੀ ਉਚਾਈ ਵੀ ਵਧਾਤੀ, ਉੱਤੇ ਲੋਗੋ ਵੀ ਕ੍ਰੋਮ ਚ ਕਰਤਾ ਇਹ ਵੀ।
ਹਾਂ, ਜਿਹੜਾ ਉੱਪਰਲਾ ਸਟੀਅਰਿੰਗ ਤੇ। ਠੀਕ ਆ ਬਾਈ, ਬੜੀ ਕਰਤੀ।
ਹਾਂਜੀ, ਸੀਟ ਦਾ ਵੀ ਫਰਕ ਪਾਤਾ ਪਹਿਲਾਂ ਨਾਲ ਤੇ, ਵੱਡੀ ਵੀ ਕਰੀ ਆ ਥੋੜੀ ਜਿਹੀ, ਸਾਈਡਾਂ ਵੀ ਚੱਕਤੀਆਂ, ਜਿਵੇਂ ਪਹਿਲਾਂ ਪਲੇਨ ਜੀ ਸੀਗੀ।
ਓਕੇ, ਠੀਕ ਆ ਬਾਈ, ਠੀਕ ਆ।
ਹਾਂਜੀ,
ਯਾਨੀ ਕਿ ਉੱਪਰ ਬਹੁਤ ਜਗ੍ਹਾ ਹੁਣ, ਕਿਹੜਾ ਮਰਜੀ ਉੱਤਰ ਚੜ੍ਹਨ ਨੂੰ ਹਨਾ, ਖੁੱਲਾ ਡੁੱਲਾ ਲੱਗਦਾ ਐਨ ਪੂਰਾ। ਠੀਕ ਆ ਬਾਈ, ਪੈਡਲ ਬਹੁਤ ਵਧੀਆ ਲੱਗਦੇ ਯਾਰ ਹੁਣ ਹੈ।
ਦੱਬਣ ਨੂੰ ਵੀ।
ਹਾਂ, ਥੋੜਾ ਜਿਹਾ ਜਿਹੜਾ ਬੰਦੇ ਦਾ ਥੋੜੀ ਜ਼ਿਆਦਾ ਹੀਟ ਆ, ਉਹਨੂੰ ਥੋੜਾ ਜਿਹਾ ਉਹ ਰਹਿੰਦੀ ਇਹਦੇ ਵਿੱਚ।
ਹੀਟ ਆਉਣੀ ਨਹੀਂ ਹੈਗੀ ਜੀ।
ਹਾਂ, ਹੂੰ ਹੂੰ ਠੀਕ ਆ।
ਹੁਣ ਟੈਂਕੀ ਵੀ ਆ ਪਲਾਸਟਿਕ ਦੀ ਕਰਤੀ ਇਹਦੀ, ਤੇ ਕਰ ਵੀ 70 ਲੀਟਰ ਦੀ ਦਿੱਤੀ।
ਅੱਛਾ, ਟੈਂਕੀ ਪਲਾਸਟਿਕ ਦੀ ਦੇਤੀ ਬਾਈ।
ਹਾਂਜੀ ਹਾਂਜੀ,
ਓਕੇ, ਤੇ ਲੋ ਬਾਈ, ਆਹ ਚੀਜ਼ ਨਹੀਂ ਆਪਾਂ ਨੋਟਿਸ ਵਿੱਚ, ਇਹ ਵੀ ਮਾੜੇ ਦਿਖਾ ਦਿਓ ਵੀਰੇ। ਆਹ ਦੇਖੋ, ਟੈਂਕੀ ਜਿਹੜੀ ਪਲਾਸਟਿਕ ਦੀ ਦੇਤੀ ਬਾਈ, ਉਹਦੀ ਆ ਵਧਾਈ ਆ, ਟੈਂਕੀ ਬੜੀ ਕਰੀ ਆ, 70 ਲੀਟਰ ਦੀ ਕਰਤੀ, ਪਹਿਲਾਂ 55 ਦੀ, 60 ਲੀਟਰ।
70 ਲੀਟਰ ਕਰਤੀ। ਨਹੀਂ, ਪਹਿਲਾਂ 60 62 ਲੀਟਰ।
ਅੱਛਾ, 70 ਲੀਟਰ ਦਾ ਬਾਈ ਡੀਜ਼ਲ ਟੈਂਕ ਕਰਤਾ। ਬਾਕੀ ਮਰਾੜ ਦਾ ਸੇਮ ਹੀ ਆ ਲਗਭਗ ਹਨਾ।
ਹਾਂਜੀ,
ਠੀਕ ਆ, ਓਕੇ। ਤੇ ਜਿਹੜਾ ਇੱਕ ਨਾਲ ਬਾਈ ਸਾਰਿਆਂ ਨਾਲੋਂ ਜਿਹੜਾ ਮੇਨ ਹੈ, ਉਹ ਇਹਨਾਂ ਨੇ ਹਿੱਸਾ ਵੀ ਪਿਛਲਾ ਹੁਣ ਚੇਂਜ ਕਰਿਆ। ਠੀਕ ਆ ਜੀ।
ਆ ਲਿਫਟ 'ਚ ਵੀ ਫਰਕ ਪਾਇਆ ਜਿਹੜਾ,
ਲਿਫਟ ਦਾ
ਆ ਦੂਜਾ ਬਟਨ ਵੀ ਲਾਤਾ।
ਆਲਾ ਬਾਈ ਹਨਾ, ਜੇ ਆਪਣਾ ਜਿਵੇਂ ਹੋਲੈਂਡ ਨੂੰ ਆਉਂਦਾ ਹੁੰਦਾ।
ਹਾਂਜੀ, ਹੋਲੈਂਡ ਵਗੈਰਾ ਨੂੰ ਆਉਂਦਾ ਸੀ ਪਹਿਲਾਂ।
ਠੀਕ ਆ ਬਾਈ, ਕਿਆ ਕਹਿੰਦੇ ਭਲਾ ਇਹਨੂੰ, ਪਤਾ ਕੁਛ
ਇਹ ਤਾਂ ਹੁਣ ਨਾਮ ਨਹੀਂ।
ਬਾਈ? ਸਾਨੂੰ ਇੰਨੀ ਬਹੁਤੀ ਨੌਲੇਜ ਨਹੀਂ ਹੈਗੀ, ਅਸੀਂ ਤਾਂ ਦੇਸੀ ਜੇ ਬੰਦੇ ਆ। ਠੀਕ ਆ।
ਤੇ ਆਪਣਾ ਡਰਿਲ ਰੋਲ ਵਗੈਰਾ ਤੇ ਜਿਵੇਂ ਹੁਣ ਆਪਾਂ ਇਹਦੇ ਨਾਲ ਇੱਕ ਵਾਰੀ ਬੰਨ ਲਈ ਲੀਵਰ ਵੀ ਇੱਕ ਵਾਰੀ ਚੱਕਣੀ ਇਹਦੇ ਨਾਲ, ਇਹਦੇ ਨਾਲ ਹੀ ਛੱਡ ਲੈਣੀ, ਇਹਦੇ ਨਾਲ ਆਪਣਾ
ਹਾਂ ਹਾਂ, ਬੰਨ ਲਈ, ਬੰਨ ਲਈ, ਹਾਂ, ਚੱਕਣੀ, ਹਾਂ, ਓਕੇ। ਉਹ ਜਿੱਦਾਂ ਚੱਕਣੀ ਬਸ ਇਹਨੂੰ ਦੱਬਦਾ ਇੱਥੇ ਛੱਡਦਾ, ਯਾਨੀ ਕਿ ਆਪਣੀ ਆਹ ਸੈਟਿੰਗ ਨਹੀਂ ਹਿੱਲਣੀ ਹੈ ਨਾ,
ਸੇਮ। ਹਾਂਜੀ, ਡੰਗਾਈ ਨਾ ਇੱਕ ਸਾਈਜ਼ ਸਹੀ ਰਹੂਗੀ, ਜਿਵੇਂ ਆਪਾਂ ਕਣਕ ਦੀ ਹੁਣ ਬਿਜਾਈ ਕਰਨੀ ਅੱਗੇ।
ਸੈਟਿੰਗ ਨਹੀਂ ਹਿੱਲਣੀ। ਹਾਂ, ਓਕੇ, ਠੀਕ ਹੈ ਬਾਈ। ਆਹ ਲੀਵਰ ਸੀਟ ਵਾਲਾ ਬਾਈ?
ਹਾਂ, ਨਹੀਂ, ਇਹ ਡਿਸਟ੍ਰੀਬਿਊਟਰ ਵਾਲਾ ਵੀਰੇ।
ਅੱਛਾ, ਡਿਸਟ੍ਰੀਬਿਊਟਰ ਵਾਲਾ। ਆਹ ਦੇਖੋ ਬਾਈ, ਪਹਿਲਾਂ ਇਹ ਪਹਿਲਾਂ ਪਿੱਛੇ ਦਾ ਹੈ ਨਾ।
ਹਾਂਜੀ, ਤੇ ਪਹਿਲਾਂ ਪਿੱਛੇ ਹੁੰਦਾ ਸੀਗਾ, ਪਿੱਛੇ ਨੂੰ ਕਰਨਾ ਪੈਂਦਾ ਤਾਂ ਮੂੰਹ, ਹੁਣ ਉੱਥੇ ਹੀ ਬੈਠੇ ਤੁਸੀਂ ਆਰਾਮ ਨਾਲ ਚੱਕ ਸਕਦੇ।
ਓਕੇ ਬਾਈ, ਓਕੇ, ਠੀਕ ਆ ਬਾਈ, ਠੀਕ ਆ। ਚਲੋ,
ਤੇ ਲਿਫਟ ਦੀ ਸੈਂਸਿੰਗ ਬਹੁਤ ਪਹਿਲਾਂ ਨਾਲ ਤੇ ਫਰਕ ਪਾਤਾ ਜੀ। ਹੁਣ ਅੱਗੇ ਹੁੰਦਾ ਸੀਗਾ ਇਹਨਾਂ ਨੂੰ ਵੀ ਜਾਣੀ ਕਿ ਵੱਧ ਘੱਟ ਕਰਦੀ ਦੀ ਜਿਹਨੇ, ਹੁਣ ਤਾਂ ਜੇ ਮਾੜਾ ਮਾੜਾ ਪੁਆਇੰਟ ਵੀ ਹਿਲਾਉਂਗੇ ਤਾਂ ਉੱਕਣੀ ਪਿੱਛੇ।
ਲਿਫਟ ਸੈਂਸਿੰਗ ਦਾ ਬਾਈ। ਹਾਂ ਹਾਂ ਹਾਂ, ਓਕੇ ਓਕੇ,
ਅੱਗੇ ਕਹਿੰਦੇ ਨਾ ਮੈਸੀ ਦੀ ਬੜੀ ਫਾਸਟ ਆ ਲਿਫਟ, ਉਹ ਚੀਜ਼ ਕਰਤੀ ਹੁਣ ਜੀ।
ਠੀਕ ਆ ਬਾਈ। ਯਾਨੀ ਕਿ ਬਾਈ ਜਿਹੜੀਆਂ ਚੀਜ਼ਾਂ ਦੀ ਇਹਨਾਂ ਨੂੰ ਲੱਗਦੀ ਸੀ ਕਮੀ, ਲੋਕ ਦੰਦੇ ਦੇ ਕੰਪਲੀਟ, ਉਹ ਇਹਨਾਂ ਨੇ ਇਹਦੇ 'ਚ ਸਾਰੇ ਮਸਲੇ ਹੱਲ ਕਰੇ ਹੈ ਸਿੰਦਰ ਵੀਰੇ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਠੀਕ ਆ ਬਾਈ, ਕੰਪਨੀ ਉਹੀ ਆ ਜਿਹੜੀ ਗਾਹਕ ਦੀ ਵੀ ਸੁਣੇ। ਠੀਕ ਆ। ਇੱਕ ਵੀਰੇ ਸਭ ਤੋਂ ਵੱਡੀ ਗੱਲ ਹੋਰ ਆ ਸਿੰਦਰ ਵੀਰੇ, ਜਿਹੜਾ ਆਪਣਾ ਦੂਆ ਟਰੈਕਟਰ ਆਉਂਦਾ ਪਹਿਲਾਂ, ਉਹ ਵੀ ਉਦਾਂ ਹੀ ਆਊ ਨਾਰਮਲ ਹੈ?
ਹਾਂਜੀ,
ਇਹ ਟਰੈਕਟਰ ਹੁਣ ਆਪਸ਼ਨ 'ਚ ਹੋ ਗਿਆ।
ਆਪਸ਼ਨ ਚ ਹੋ ਗਿਆ। ਤੇ ਇਹਦੀ PTO ਦੇ ਵੀ ਤਿੰਨ ਫੰਕਸ਼ਨ ਬਣਾਤੇ ਇਹਨਾਂ ਨੇ ਪਹਿਲਾਂ ਨਾਲ ਤੇ।
ਓਕੇ, ਠੀਕ ਆ, ਓਕੇ ਬਾਈ, ਠੀਕ ਆ।
ਪਾਵਰ PTO ਇੱਕ ਐਡ ਕਰੀ ਇਹਦੇ 'ਚ ਇਸ ਵਾਰ,
540 ਆ ਬਾਈ ਮੂਰੇ ਨੂੰ, ਪਿੱਛੇ ਨੂੰ ਈ ਹੈ ਨਾ?
540 E CR PTO।
ਹਾਂ, ਪਿੱਛੇ ਨੂੰ, ਠੀਕ ਆ, ਪਿੱਛੇ ਨੂੰ ਰਿਵਰਸ PTO ਹੈ ਨਾ।
ਹਾਂਜੀ,
ਤੇ ਇੱਧਰ ਇੱਕ ਲੀਵਰ ਬਾਈ ਆਹ ਲਾਤਾ, ਦੇਖੋ ਸਿੰਦਰ ਬਾਈ।
ਹੁਣ ਜਿਵੇਂ ਆਪਾਂ ਨੂੰ ਹੋਰ ਕਈ ਵਾਰ ਆਪਾਂ ਹੋਰ ਟਰੈਕਟਰ ਦਾ ਜਿਵੇਂ ਰੂਟਾਵੇਟਰ ਵਗੈਰਾ ਪਾਉਂਦੇ ਤੇ ਵੀ ਚੱਕਰ ਨਹੀਂ ਮੈਚ ਕਰਦੇ ਤੇ ਉਹ ਚੀਜ਼ ਦੇ ਇਹਨਾਂ ਨੇ ਪਾਵਰ PTO ਹੁਣ ਮੈਂ ਐਡ ਕਰਤੀ।
ਹਾਂ ਹਾਂ, ਚੱਕਰ ਨਹੀਂ। ਠੀਕ ਆ ਬਾਈ, ਮਤਲਬ ਕਿ ਹੁਣ ਜੇ ਕੋਈ ਹੋਰ ਵੀ ਆਪਾਂ ਨੇ ਸੰਦ ਪਾ ਲਿਆ ਕਿ ਹੋਰ ਦਾ ਰੋਟਾਵੇਟਰ ਪਾ ਲਿਆ ਤਾਂ ਤੁਸੀਂ ਇਹਨੂੰ ਆ ਦੇਖੋ ਬਾਈ, ਪਿੱਛੇ ਲਾਤਾ ਇਹਨੂੰ ਡਬਲ 540 ਤੇ 540।
ਹਾਂ, ਉਹਦੇ ਨਾਲ ਚੱਕਰ ਮੈਚ ਹੋਣਗੇ ਜਾਣੀ ਕਿ ਜੀ। ਹਾਂ, ਉਹ ਲੀਵਰ ਨਹੀਂ 969 ਦੇ ਥੱਲੇ ਹੀ ਲੱਗਿਆ ਵਾ ਹੁੰਦਾ ਦਾ।
540 ਦੇ ਬਾਈ ਚੱਕਰ, 540 ਦੇ ਚੱਕਰ ਵੱਧ ਕੱਢਦੀ ਹੈ।
ਹਾਂਜੀ,
ਓਕੇ, ਠੀਕ ਆ। ਆਹ ਤਾਂ ਬਾਈ ਸਾਈਡ ਕਲੱਚ ਨੂੰ ਪਹਿਲਾਂ ਵੀ ਆਉਂਦਾ ਤਾਂ IPTO ਵੀ ਕਹਿ ਦਿੰਦੇ ਇਹਨੂੰ, ਸਾਈਡ ਕਲੱਚ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਆ ਜਾਓ।
ਆਜੋ ਵੀਰੇ, ਮਾੜਾ ਪਿਛਲਾ ਹਿੱਸਾ ਵੀ ਦਿਖਾ ਦਿਓ। ਤੇ ਆ ਬਾਈ ਮੇਲੇ ਵਾਸਤੇ ਅੱਜ ਇਹਨਾਂ ਨੇ ਤਿਆਰੀ ਕਰੀ ਹੋਈ ਪੂਰੀ। ਆ ਰੋਟਾਵੇਟਰ ਵੀ ਉੱਥੇ ਹੀ ਜਾਣਾ ਸ਼ਕਤੀਮਾਨ ਵਾਲਿਆਂ ਦਾ, ਠੀਕ ਆ। ਤੇ ਉਹਨਾਂ ਦਾ ਅੱਜ ਉੱਥੇ ਨੂੰ ਚੱਲਿਆ ਤਾਂ ਵੀਰ, ਹੁਣ ਮੈਂ ਜਾਣ ਲੱਗੇ ਰੋਕਿਆ, ਮੈਂ ਮਾੜਾ ਜਿਹਾ ਰੁਕ ਜਾ ਬਾਈ, ਮਾੜਾ ਦਿਖਾ ਦਈਏ ਵੀਡੀਓ 'ਚ। ਠੀਕ ਆ, ਆਹ ਦੇਖੋ ਬਾਈ ਪਿਛਲਾ ਹਿੱਸਾ ਵੀ ਦੂਜਾ, ਜਿਵੇਂ EPI ਹਿੱਸਾ ਹੁੰਦਾ ਹੈ ਨਾ ਵੀਰੇ, ਪਲਾਂਟਰੀ ਡਰਾਈਵ, ਉਹ ਹਿੱਸਾ ਕਰਤਾ।
ਪਲਾਂਟਰੀ ਡਰਾਈਵ ਕਹਿੰਦੇ ਆਪਾਂ।
ਇਹਦੇ ਵਿੱਚ ਵੀਰੇ ਹਿੱਸੇ ਦਾ ਥੋੜਾ ਫਰਕ ਕਿੱਦਾਂ ਹੈ?
ਟਿਊਬਾਂ ਵਗੈਰਾ ਵੀ ਹੈਵੀ ਹੋ ਗਈਆਂ ਪਹਿਲਾਂ ਨਾਲ ਤੇ ਸਾਈਡਾਂ ਵਾਲੀਆਂ।
ਠੀਕ ਆ, ਓਕੇ ਬਾਈ। ਬਾਕੀ ਬਾਈ ਇਹਦਾ ਵੀ ਮੈਨੂੰ ਲੱਗਦਾ ਫਰਕ ਪਿਆ ਬਾਅਦ ਚੀਜ਼ ਦਾ ਯਾਰ, ਇਹ ਵੀ ਹੈਵੀ ਕਰੀ ਥੋੜੀ ਜਿਹੀ।
ਇਹ ਚੀਜ਼ ਮਾੜੀ ਥੋੜੀ ਜਿਹੀ ਹੁੱਕ ਪਿੱਛੇ ਨੂੰ ਵੀ ਆ ਗਈ, ਜਿਵੇਂ ਟਰਾਲੀ ਦਾ ਪੂਰਾ ਐਲ ਬਣੂਗਾ।
ਠੀਕ ਆ, ਠੀਕ ਆ,
ਇਹ ਨਹੀਂ ਹੁੱਕ ਵੀ ਜਿਵੇਂ ਟਾਇਰਾਂ ਚੜ ਜਾਂਦੀ ਸੀ ਵੀ ਹੁੱਕ ਬਹੁਤੀ ਅੰਦਰ ਆਪਣੀ।
ਨਾ ਨਾ ਠੀਕ ਆ ਬਾਈ, ਗੱਲ ਠੀਕ ਆ। ਲੋ ਭਾਈ ਜਿਹੜੀਆਂ ਹੈਗੀਆਂ ਕਮੀਆਂ ਕੁਮੀਆਂ ਚੱਕਤੀਆਂ। ਬਾਕੀ ਇਹਦਾ ਬਾਈ ਰੇਟ ਦਾ ਦੂਜੇ ਟਰੈਕਟਰ ਨਾਲੋਂ ਫਰਕ ਹੋਊਗਾ ਨਾ ਇਹਨਾਂ ਦੇ?
ਹਾਂਜੀ।
ਫਰਕ ਤਾਂ ਆਟੋਮੈਟਿਕਲੀ ਤੁਹਾਨੂੰ ਪਤਾ ਹੀ ਆ, ਜੇ ਇੰਨਾ ਕੁਝ ਕੰਪਨੀ ਨੇ ਚੇਂਜ ਕਰਿਆ ਬਾਈ, ਪਲੇਟਫਾਰਮ ਲਾਇਆ, ਹਿੱਸਾ ਬਦਲਿਆ।
ਰਿਮਾਂ ਦੀ ਬਣਾਵਟ ਵੀ ਥੋੜੀ ਚੇਂਜ ਪਹਿਲਾਂ ਨਾਲ ਤੇ।
ਓਕੇ,
ਹਾਂਜੀ।
ਆਹ ਚੀਜ਼ ਬਾਈ ਨਟ,
ਨਹੀਂ, ਆ ਘੇਰੇ ਦਾ ਹੀ ਫਰਕ ਆ ਬਾਈ, ਉਹਨਾਂ ਦੇ ਪਹਿਲਾਂ ਬਾਹਰ ਨੂੰ ਹੁੰਦਾ ਸੀਗਾ, ਇਹਨਾਂ ਦੇ ਫਲੈਟ ਜਿਹਾ ਥੋੜਾ ਜਿਹਾ।
ਅੱਛਾ ਓਕੇ, ਆਹ ਚੀਜ਼ ਹੈ ਨਾ, ਹਾਂ ਰਿਮ ਬਾਈ ਫਲੈਟ ਕਰਤਾ।
ਹਾਂਜੀ।
ਠੀਕ ਆ ਬਾਈ। ਤੇ ਬਾਕੀ ਬਾਈ ਜਿਹਨੇ
ਇਹਦੀ ਸਰਵਿਸ ਕਰਤੀ 500 ਘੰਟੇ ਤੇ।
500 ਘੰਟੇ ਤੇ, ਓਕੇ।
ਹਾਂਜੀ।
ਆਜੋ ਵੀਰੇ ਮਾੜਾ ਕੋਲ ਨੂੰ ਆਇਓ ਭਾਈ ਬਣ ਕੇ। ਤੇ ਲੋ ਜੀ ਵੀਰਾ ਕਹਿੰਦਾ ਵੀ ਸਰਵਿਸ ਆ ਜਿਹੜੀ ਇਹਦੀ 500 ਘੰਟੇ ਤੇ ਕਰਤੀ। ਪਹਿਲਾਂ ਕਿੰਨੇ ਦੀ ਸੀ ਵੀਰੇ?
ਪਹਿਲਾਂ 400 ਤੇ ਸੀਗੀ।
ਪਹਿਲਾਂ 400 ਤੇ ਪਹਿਲੀ ਸਰਵਿਸ,
ਪਹਿਲੀ ਸਰਵਿਸ 100 ਘੰਟੇ ਤੇ।
ਪਹਿਲੀ 100 ਤੇ, ਬਾਕੀ ਅਗਲੀ ਸਰਵਿਸ 4-400 ਤੇ, ਹਾਂ 500 ਤੇ, ਠੀਕ ਆ, ਓਕੇ ਬਾਈ।
500 500 500।
ਤੇ ਲੋ ਜੀ ਬਾਈ, ਬਾਕੀ ਹੋਰ ਕਿਸੇ ਮੇਰੇ ਵੀਰ ਨੇ ਦੇਖਣਾ ਹੈ, ਕੋਈ ਨਵਾਂ ਟਰੈਕਟਰ ਸਵਰਾਜ ਲੈਣ ਦਾ ਚਾਹਵਾਨ ਹੈ ਤਾਂ ਰੋਪੜ ਏਜੰਸੀ 'ਚ ਬਾਈ ਪਹੁੰਚ ਗਿਆ ਟਰੈਕਟਰ, ਠੀਕ ਹੈ। ਉਰੇ ਆ ਕੇ ਦੇਖ ਸਕਦਾ, ਟਰਾਈ ਲੈਣੀ ਹੈ ਟਰਾਈ ਲੈ ਕੇ ਦੇਖ ਸਕਦਾ। ਵੈਸੇ ਮੈਂ ਦੇਖਿਆ ਚਲਾ ਚਲੂ ਕੇ ਬਾਈ ਕੋਈ ਐਡਾ ਐਨ ਪੂਰਾ ਵਧੀਆ। ਕਈ ਬਾਈ ਕਹਿੰਦੇ ਤੇ ਵੀ 963 ਹੈ।
ਗੇਅਰ ਪਾਉਣ ਨੂੰ ਬਹੁਤ ਸਮੂਥ ਹੋ ਗਏ ਪਹਿਲਾਂ ਨਾਲ ਤੇ।
ਓਕੇ, ਹਾਂ ਬਾਈ ਗੇਅਰ ਰਲੇ ਪੈਂਦੇ ਆ ਹਨਾ?
ਹਾਂਜੀ। ਜਮਾਂ ਹੀ ਲਾ ਕੇ ਦੇਖੋ ਜੀ ਇੱਕ ਵਾਰੀ ਚਾਬੀ ਵਿੱਚ ਦੁਬਾਰਾ ਸਟਾਰਟ ਕਰਕੇ।
ਨਹੀਂ ਗੇਅਰ ਦੇਖਿਆ ਬਾਈ ਰਲੇ ਲਿਆ ਬਾਈ, ਥੋੜਾ ਜਿਹਾ ਸਟਾਰਟ ਕਰਕੇ ਦੇਖੀਏ ਕਿਆ ਕਹਿੰਦਾ ਇਹ।
ਆ ਸੈਲਫ ਵੀ ਗੇਅਰ ਵਾਲੀ ਲਾਤੀ ਹੁਣ।
ਅੱਛਾ,
ਹਾਂਜੀ।
ਪੈਡਲ ਵਾਲਾ ਕੰਮ ਜ਼ਿਆਦਾ ਵਧੀਆ ਹੋ ਗਿਆ ਸੁਰਿੰਦਰ ਵੀਰੇ, ਹੈਂ?
ਹਾਂਜੀ। ਇੱਕ ਹੈਂਡ ਬ੍ਰੇਕ ਜਿੱਥੇ ਮਰਜ਼ੀ ਉਤਰਾਈ ਚਲਾ ਦਿਓ, ਹੁਣ ਇਹ ਨਹੀਂ ਹੋਊਗਾ ਵੀ ਟਰੈਕਟਰ ਹਿੱਲੂਗਾ ਅੱਗੇ ਵਾਂਗ, ਵੀ ਮਾੜੇ ਜਿਹੇ ਹੋਰ ਪੈਡਲ ਦੱਬ ਦਿਓ, ਇਹ ਚੀਜ਼ ਨਹੀਂ।
ਹਾਂ ਬਿਲਕੁਲ ਬਿਲਕੁਲ।
ਆਵਾਜ਼ ਜਮਾਂ ਹੀ ਖਤਮ ਹੋ ਗਈ ਗੇਅਰ ਦੀ।
ਵਾਹ ਨਾਲੇ ਹੋਰ ਆ ਵੀਰੇ, ਜਿਵੇਂ ਥੋੜੀ ਜਿਹੀ ਕਈਆਂ ਦੇ ਮਨ 'ਚ ਇਹ ਡਾਊਟ ਦਾ ਵੀ ਇਹਦਾ ਸ਼ਾਇਦ ਜਿਹੜਾ ਪਿਛਲਾ ਹਿੱਸਾ ਦਾ ਪਲਾਂਟਰ ਹੀ ਕਰਿਆ ਵੀ ਟਰੈਕਟਰ ਪਿੱਛੋਂ ਕੋਈ ਉਹ ਕਰੂਗਾ।
ਨਹੀਂ, ਉਹ ਪਹਿਲਾਂ ਆਏ ਸੀਗੇ ਨਾ ਵੀ ਕਿਤੇ ਵੱਡਾ ਨਾ ਕਰ ਦੇਣ, ਜਿਵੇਂ 969 ਨਹੀਂ, ਪਹਿਲਾਂ ਜਿਹੜੇ 963 ਟਰੈਕਟਰ ਚੱਲੇ ਆ ਆਪਣੇ, ਥੋੜੇ ਭਾਰੀ ਸੀਗੇ।
ਹਾਂ, ਪਿੱਛੇ ਤੇ ਭਾਰੀ ਚੱਲਦੇ ਤੇ, ਦਬ ਕੇ ਚੱਲਦੇ ਤੇ,
ਹਾਂਜੀ, ਉਹਨਾਂ ਨਾਲ ਤੇ ਤਾਂ ਬਹੁਤ ਫਰਕ ਆ।
ਉਹ ਚੀਜ਼ ਨਹੀਂ। ਮੇਰੇ ਮਨ 'ਚ ਵੀ ਡਾਊਟ ਹੈਗਾ ਤਾਂ ਇਹ, ਪਰ ਉਹ ਹੈ ਨਹੀਂ ਉਦਾਂ।
ਹਾਂਜੀ, ਫੁੱਲ ਪਿਕਅਪ ਦੇ ਰਿਹਾ। ਹਾਂਜੀ, ਸਾਨੂੰ ਵੀ ਪਹਿਲਾਂ ਇਹ ਲੱਗਦਾ ਸੀਗਾ, ਪਰ ਜਦੋਂ ਚਲਾ ਕੇ ਦੇਖਿਆ ਪਰ ਸਾਰੇ ਕਲੀਅਰ ਹੋ ਗਿਆ।
ਹਾਂ, ਕੋਈ ਫਰਕ ਨਹੀਂ ਹੈਗਾ। ਠੀਕ ਆ ਬਾਈ, ਠੀਕ। ਸੋ ਬਾਈ ਕਿਸੇ ਨੇ ਵੀ ਇਹਦੇ ਬਾਰੇ, ਟਰੈਕਟਰ ਬਾਰੇ ਕੋਈ ਸਾਡੇ ਲੋਕਲ ਏਰੀਆ ਦੇ ਵਿੱਚ ਜਿਨ੍ਹਾਂ ਨੂੰ ਸਾਡਾ ਰੋਪੜ ਜ਼ਿਲ੍ਹਾ ਪੈਂਦਾ, ਕੋਈ ਗੱਲਬਾਤ ਰੇਟ ਰੂਟ ਬਾਰੇ ਗੱਲ ਕਰਨੀ ਹੈ ਤਾਂ ਸਾਡੇ ਸਵਰਾਜ ਏਜੰਸੀ ਵਾਲਿਆਂ ਨਾਲ ਗੱਲਬਾਤ ਕਰ ਸਕਦਾ। ਤੇ ਬਾਕੀ ਸੁਰਿੰਦਰ ਵੀਰ ਦਾ ਨੰਬਰ, ਆਪਣਾ ਵੀਰੇ ਨੰਬਰ ਬੋਲਦੇ ਜੇ ਕੋਈ ਜਾਣਕਾਰੀ ਲੈਣ ਵਾਲਾ ਰੇਟ ਬਾਰੇ।
ਹਾਂਜੀ, 937592 301।
ਠੀਕ ਹੈ ਜੀ, 301। ਓਕੇ ਜੀ, ਤਾਂ ਵੀਰ ਦਾ ਨੰਬਰ ਹੈ ਬਾਈ। ਠੀਕ ਹੈ, ਕਿਸੇ ਨੇ ਵੀ, ਕਿਉਂਕਿ ਰੇਟ ਬਾਈ ਆਪਾਂ ਵੀਡੀਓ 'ਚ ਬੋਲ ਨਹੀਂ ਸਕਦੇ, ਕਈ ਬਾਈ ਮੈਨੂੰ ਗਾਲਾਂ ਵੀ ਕੱਢਦੇ ਨੇ ਵੀ ਤੂੰ ਰੇਟ ਨਹੀਂ ਦੱਸਦਾ। ਸੋ ਬਾਈ ਰੇਟਾਂ ਦਾ ਸਾਰੇ ਬਿਲਕੁਲ ਜੀ ਬਿਲਕੁਲ।
ਰੇਟ ਤਾਂ ਵੀਰੇ ਜਦੋਂ ਬੈਠ ਕੇ ਯਾਰ ਗੱਲ ਹੁੰਦੀ ਉਦੋਂ ਹੀ ਆ। ਹੁਣ ਕਈ ਵਾਰੀ ਅਗਲਾ ਪੁਰਾਣੇ ਦੇ ਆਪਣੇ ਵੱਧ ਮੰਗਦਾ, ਹੁਣ ਅਸੀਂ ਵੀ ਕਿਆ ਕਰ ਸਕਦੇ ਹਾਂ, ਠੀਕ ਨਹੀਂ ਜੀ?
ਨਾਲੇ ਵੀਰ ਜੀ ਹੋਰ ਹੈ ਜੀ, ਡੀਲਰ ਡੀਲਰ ਦਾ ਮਾੜਾ ਮੋਟਾ ਫਰਕ ਹੁੰਦਾ,
ਉਹ ਤਾਂ ਜਦੋਂ ਮਾੜਾ ਮੋਟਾ ਬੈਠ ਕੇ ਹੁੰਦਾ ਸਹੀ ਰੇਟ ਤਾਂ ਜੀ, ਜਦੋਂ ਆਪਾਂ ਬੈਠ ਕੇ ਆਪਾਂ ਗੱਲ ਨਿਬੇੜਦੇ।
ਕਈ ਵਾਰ ਹੋਰ ਡੀਲਰ ਬਾਰੇ ਮਤਲਬ ਕਿ ਇਸ ਚੀਜ਼ ਦਾ ਇਤਰਾਜ਼ ਕਰਦੇ ਆ ਰੇਟ ਤੇ, ਕਿਉਂਕਿ ਵਿੱਚ ਪੁਰਾਣਾ ਟਰੈਕਟਰ ਵੀ ਕੱਟਣਾ ਕੁੱਟਣਾ ਹੁੰਦਾ, ਉਹ ਹਿਸਾਬ ਦਾ ਆਪਣਾ ਦੇਖਣਾ ਹੁੰਦਾ, ਠੀਕ ਨਹੀਂ?
ਨਹੀਂ ਨਹੀਂ, ਪੁਰਾਣਾ ਵੀ ਕੱਟਣਾ ਜੀ ਬਹੁਤ ਗੱਲ ਹੈ, ਸਹੀ ਗੱਲ।
ਹਰੇਕ ਬੰਦੇ ਦਾ ਆਪਣਾ ਆਪਣਾ ਕੰਮ ਆ। ਸੋ ਬਾਈ ਕਿਸੇ ਨੇ ਵੀ ਜਾਣਕਾਰੀ ਲੈਣੀ ਹੋਈ ਤਾਂ ਦੇਖ ਲਿਓ। ਬਾਕੀ ਜਿਹੜੇ ਸਾਡੇ ਏਰੀਆ ਵਾਲੇ ਆ ਜਾਂ ਇੱਧਰ ਬਲਾਚੌਰ ਏਰੀਆ ਵਾਲੇ, ਕਾਠਗੜ੍ਹ ਏਰੀਆ ਵਾਲੇ, ਕੱਲ੍ਹ ਨੂੰ ਬਾਈ ਮੇਲਾ, ਉੱਥੇ ਟਰੈਕਟਰ ਜਾਣਾ, ਉੱਥੋਂ ਦੇਖ ਲਿਓ।
ਬੱਲਵੜ ਸੋਖੜੀ
ਹਾਂ, ਉੱਥੇ ਤੁਸੀਂ ਦੇਖ ਲਿਓ ਚਲਾ ਚਲੂ ਕੇ। ਹੋਰ ਵੀ ਲੈਣੇ ਟਰੈਕਟਰ ਕੋਈ?
ਹੋਰ ਲੈ ਕੇ ਜਾਣੇ ਬਾਈ, ਇੱਕ 744 ਲੈ ਕੇ ਜਾਣਾ ਐਫੀ।
ਓਕੇ ਠੀਕ, ਅੱਛਾ ਠੀਕ ਆ। ਤੇ ਠੀਕ ਆ ਸੁਰਿੰਦਰ ਵੀਰੇ, ਬਾਕੀ ਬਾਈ ਹੋਰ ਜਾਣਕਾਰੀ ਕੋਈ ਲੈਣੀ ਹੋਈ ਤਾਂ ਵੀਰ ਤੋਂ ਲੈ ਲਿਓ, ਨੰਬਰ ਬਾਈ ਨੇ ਇਹਦੇ ਵਿੱਚ ਵੀਡੀਓ ਦੇ ਵਿੱਚ ਦੱਸਤਾ।
ਓਕੇ ਜੀ,
ਠੀਕ ਹੈ ਜੀ। ਵੈਸੇ ਵੀਰੇ ਏਰੀਆ ਕਿਹੜਾ ਆਪਣੇ ਕੋਲ, ਤੁਹਾਡੇ ਕੋਲ?
ਆਪਣੇ ਕੋਲ ਇਹ ਲੋਕਲ ਏਰੀਆ ਵੀ ਰੋਪੜ, ਰੋਪੜ ਤਹਿਸੀਲ, ਇੱਧਰ ਕੀਰਤਪੁਰ ਸਾਹਿਬ ਤੱਕ।
ਠੀਕ ਆ, ਲੋਕਲ ਬਾਈ ਰੋਪੜ ਏਰੀਆ ਇੱਧਰ ਪੁਰਖਾਲੀ ਫਿਰ ਹਨਾ।
ਹਾਂਜੀ,
ਅੱਛਾ, ਬਾਕੀ ਬਾਈ ਏਰੀਆ ਦਾ ਕੋਈ ਚੱਕਰ ਨਹੀਂ ਹੈਗਾ, ਜਿੱਥੇ ਦਾ ਮਰਜ਼ੀ ਹੋਵੇ, ਅਗਲੇ ਨੇ ਟਰੈਕਟਰ ਵੇਚਣਾ ਆਪਣਾ, ਠੀਕ ਨਹੀਂ ਗੱਲ?
ਨਹੀਂ ਚਲੋ ਆਪਾਂ ਤਾਂ ਆਪਣੇ ਏਰੀਏ 'ਚ ਜ਼ਿਆਦਾਤਰ।
ਅੱਛਾ, ਨਹੀਂ ਚੱਲ ਕੋਈ ਨਹੀਂ, ਕੋਈ ਹੋਰ ਏਰੀਆ ਵਾਲਾ ਹੋਵੇ ਤਾਂ ਵੀ ਕੋਈ ਗੱਲ ਨਹੀਂ।
ਹਾਂਜੀ, ਬਾਕੀ ਕੋਈ ਨਹੀਂ, ਨੰਗਲ ਨੂਰਪੁਰ ਕੋਈ ਚੱਕਰ ਨਹੀਂ ਜੀ।
ਠੀਕ ਹੈ। ਉੱਦਾਂ ਬਾਈ ਆਪਣਾ ਏਰੀਆ ਆਪਣਾ ਰੋਪੜ ਦਾ ਕਿੱਥੇ ਤੱਕ ਹੈ?
ਹਾਂਜੀ, ਆਪਣਾ ਨੰਗਲ ਤੱਕ ਆ ਜੀ, ਨੂਰਪੁਰ।
ਇੱਧਰ ਨੰਗਲ ਆ, ਇੱਧਰ ਬਲਾਚੌਰ।
ਹਾਂਜੀ, ਨੂਰਪੁਰ ਵਿੱਚ ਬਲਾਚੌਰ ਆਪਣੇ ਕੋਲੇ। ਹਾਂਜੀ,
ਠੀਕ ਆ, ਗੜ੍ਹ ਸ਼ੰਕਰ ਏਰੀਆ ਉੱਧਰ ਚਲੇ ਗਿਆ।
ਉੱਧਰ ਆ ਜੀ
ਓਕੇ, ਇੱਧਰ ਆਪਣਾ ਪੁਰਖਾਲੀ ਬਿੰਦਰਾ ਕੇ ਸਾਰਾ ਇੱਧਰ।
ਪੁਰਖਾਲੀ ਬੈਲਟ ਹੋ ਗਈ ਸਾਰੀ। ਹਾਂਜੀ ਹਾਂਜੀ, ਰੋਪੜ, ਰੋਪੜ ਤਹਿਸੀਲ।
ਠੀਕ ਆ, ਨਹੀਂ ਰੋਪੜ ਕੋ ਏਰੀਆ ਕਾਫੀ ਹੈ।
ਹਾਂਜੀ ਹਾਂਜੀ, ਵਾਧੂ।
ਹਾਂ ਠੀਕ ਹੈ ਬਾਈ। ਸੋ ਠੀਕ ਹੈ ਵੀਰੇ, ਵੀਡੀਓ ਦੇ ਵਿੱਚ ਇੰਨਾ ਹੀ ਬਾਈ। ਤੇ ਬਾਕੀ ਸਾਡੇ ਵੀਰਾਂ ਕੋਲ ਹੋਰ ਵੀ ਪੁਰਾਣੇ ਟਰੈਕਟਰ ਵੀ ਖੜੇ ਨੇ, ਹੁਣ ਤਾਂ ਵੈਸੇ ਅੰਦਰ ਲਾਤੇ ਇਹਨਾਂ ਨੇ ਅੱਜ ਸਾਜਰੀ।
ਲੈ ਜੀ ਪਾਲ ਬਾਈ, ਤੈਨੂੰ ਪਾਣੀ ਲੈ ਕੇ ਆਇਆ ਹੁਣ ਅੱਜ।
ਠੀਕ ਹੈ ਜੀ ਬਾਈ, ਧੰਨਵਾਦ। ਦੇਖ ਲੈ ਇੰਨੇ ਬਾਈ ਸੇਵਾ ਬਹੁਤ ਕਰਦੇ ਆ ਇਹ ਬਾਈ, ਮਾਣ ਬਹੁਤ ਕਰਦੇ ਆ ਸਵਰਾਜ ਵਾਲੇ, ਇਹੀ ਜੀ ਗੱਲ ਨਹੀਂ ਹੈਗੀ। ਠੀਕ ਆ, ਤੇ ਪਾਲ ਬਾਈ ਦਾ ਬਹੁਤ ਬਹੁਤ ਧੰਨਵਾਦ ਹੈ। ਪਾਲ ਬਾਈ ਧੰਨਵਾਦ ਤੇਰਾ ਬਾਈ, ਤਾਂ ਇਹਨੇ ਸੋਚਿਆ ਵੀ ਵੀਡੀਓ ਬਣਾ ਰਹੇ ਮੁੰਡੇ ਹੈ। ਬਾਕੀ ਸੁਰਿੰਦਰ ਵੀਰੇ ਠੀਕ ਹੈ, ਤੇਰਾ ਵੀ ਧੰਨਵਾਦ, ਤੇ ਟਾਈਮ ਕੱਢਿਆ ਬਾਈ।
ਓਕੇ ਜੀ ਮਹਾਰਾਜ, ਧੰਨਵਾਦ ਤੁਹਾਡਾ।
ਠੀਕ ਆ, ਤੇ ਬਾਕੀ ਹੋਰ ਕਿਸੇ ਵੀਰ ਨੇ ਕੋਈ ਨਵਾਂ ਪੁਰਾਣਾ ਟਰੈਕਟਰ ਲੈਣਾ ਹੁੰਦਾ ਕਿਸੇ ਵੀ ਕੰਪਨੀ ਦਾ ਤਾਂ ਬਾਈ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ। ਆਪਣਾ ਉਰੇ ਸਾਰੀ ਏਜੰਸੀਆਂ ਦੇ ਨਾਲ ਭਾਈ ਬੰਦੀ ਵਾਲਾ ਕੰਮ ਆ, ਜਿਹੜਾ ਮਰਜ਼ੀ ਲੈ ਲਓ।
ਸਹੀ ਗੱਲ, ਵਧੀਆ ਪਿਆਰ ਆ।
ਠੀਕ ਆ, ਆਪਾਂ ਤੁਹਾਡੇ ਨਾਲ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਆਹ ਲਓ ਉਹ ਲਓ, ਜਿਹੜਾ ਤੁਹਾਨੂੰ ਵਧੀਆ ਲੱਗਦਾ।
ਸਹੀ ਗੱਲ,
ਠੀਕ ਆ, ਸਾਰੀ ਕੰਪਨੀ ਟਰੈਕਟਰ ਵਧੀਆ ਸਿੰਦਰ ਵੀਰੇ।
ਸਹੀ ਗੱਲ,
ਠੀਕ ਆ, ਹਾਂ, ਹਰੇਕ ਕੰਪਨੀ ਆਪਣੀ ਨਾਲ ਬਹੁਤ ਵਧੀਆ ਹੋਣਾ।
ਸਹੀ ਗੱਲ ਹੈ ਜੀ। ਆਪਣੀ ਆਪਣੀ ਚੁਆਇਸ ਹੁੰਦੀ ਹੈ ਜੀ ਹਰੇਕ ਬੰਦੇ ਦੀ।
ਬਿਲਕੁਲ ਜੀ ਬਿਲਕੁਲ।
ਆਪਣੇ ਬਾਈ ਅਸੀਂ ਅੱਗੇ ਵੀ ਕਹਿੰਦੇ ਵੀ ਸਾਡੇ ਉਰੇ ਰੋਪੜ ਮਾਰਕੀਟ ਦੇ ਵਿੱਚ ਕੋਈ ਇਦਾਂ ਦੀ ਗੱਲ, ਸਾਡੇ ਕੋਈ ਕੰਪੀਟੀਸ਼ਨ
ਸਹੀ ਗੱਲ ਹੈ ਹੀ, ਇਕੱਠੀਆਂ ਏਜੰਸੀਆਂ ਯਾਰ ਹੁਣ।
ਬਹੁਤ ਵਧੀਆ, ਜੇ ਕੋਈ ਕਹਿੰਦਾ ਅਸੀਂ ਉਹ ਲੈਣਾ, ਆਪਾਂ ਕਹਿੰਦੇ ਬਾਈ ਉਹ ਲੈ ਲਓ, ਕੋਈ ਗੱਲ ਨਹੀਂ। ਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ।
ਹਾਂ।